ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਹਰ ਵਾਰ ਦੀ ਤਰ੍ਹਾਂ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਇਹ ਥੋੜ੍ਹੇ ਜਿਹੇ ਪਾਰਟੀ ਵੀਅਰ ਵੀ ਹੈ ਔਰ ਤੁਸੀਂ ਸੈਮੀ ਫਾਰਮਲ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਹੈਂਡ ਤੋਂ ਹਟ ਕੇ ਹੈ ਇਹ ਜਿਹੜੇ ਸੂਟ ਆ, ਤੁਸੀਂ ਪਾਰਟੀ ਵੀਅਰ ਤੇ ਪਾਰਟੀ ਵੀਅਰ ਵੀਅਰ ਕਰ ਸਕਦੇ ਹੋ। ਸੋ ਹੈਂਡ ਆ ਜਿਹੜਾ ਇੰਨਾ ਕੰਫਰਟੇਬਲ ਨਹੀਂ ਹੁੰਦਾ ਜੀ ਕਿ ਤੁਸੀਂ ਉਹਨੂੰ ਹਰ ਇੱਕ ਫੰਕਸ਼ਨ 'ਤੇ ਜਿਵੇਂ ਆਪਾਂ ਵੀਅਰ ਕਰ ਸਕੀਏ ਜਾਂ ਇੱਕ ਵਾਰ ਸੂਟ ਬਣਾ ਲਿਆ ਤਾਂ ਉਹਨੂੰ ਵਾਰ-ਵਾਰ ਆਪਾਂ ਯੂਜ਼ ਕਰ ਸਕੀਏ, ਕਿਉਂਕਿ ਆਪਾਂ ਨੂੰ ਉਹਦੇ ਲਈ ਫਾਈਨਲੀ ਕੋਈ ਇਹੋ ਜਿਹੀ ਓਕੇਜਨ ਚਾਹੀਦਾ ਹੁੰਦਾ Hand Work ਦੇ ਸੂਟਾਂ ਲਈ। ਸੋ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਪਾਰਟੀ ਵੀਅਰ ਹੈ, ਇਹਨੂੰ ਤੁਸੀਂ ਕਿਤੇ ਮਰਜ਼ੀ ਪਾ ਸਕਦੇ ਹੋ। ਅਗਰ ਗੁਰਦੁਆਰਾ ਸਾਹਿਬ ਲਈ ਬੀਬੀਆਂ ਨੂੰ ਚਾਹੀਦਾ ਤਾਂ ਉਹ ਵੀ ਪਾ ਸਕਦੀਆਂ ਹੈਗੀਆਂ, ਕਿਉਂਕਿ ਇਸ ਤਰ੍ਹਾਂ ਦਾ ਵਰਕ ਹੁੰਦਾ ਥੋੜ੍ਹਾ ਕੰਫਰਟੇਬਲੀ ਹੁੰਦਾ, ਕੋਈ ਅੜਨ ਵਾਲਾ ਨਹੀਂ ਹੁੰਦਾ, ਕੋਈ ਤੁਹਾਨੂੰ ਇਚਿੰਗ ਨਹੀਂ ਕਰਦਾ ਇਹ। ਸੋ ਪਰਸਨਲੀ ਮੈਨੂੰ ਇਹੋ ਜਿਹੇ ਸੂਟ ਬਹੁਤ ਪਸੰਦ ਹੈਗੇ ਆ ਜਿਹੜੇ ਤੁਸੀਂ ਜਿੱਥੇ ਮਰਜ਼ੀ ਵੀਅਰ ਕਰ ਸਕੋ। ਹੈਵੀ ਵੀ ਹੈ, ਪਾਰਟੀ ਵੀਅਰ ਲੁੱਕ ਵੀ ਹੈ। ਸੋ ਅੱਜ ਵਾਲੇ ਸੂਟ ਹੈ ਜੀ ਇਸ ਤਰ੍ਹਾਂ ਦੇ ਹੀ ਹੋਣ ਵਾਲੇ ਹੈਗੇ ਆ। ਸੋ ਪ੍ਰੋਸੀਜਰ ਆਪਣਾ ਸੇਮ ਹੈਗਾ ਜੀ, seven five eight nine two three one three double seven ਔਰ six two eight hundred seven two two three four ਆਪਣੇ ਕੋਲੇ ਦੋ ਨੰਬਰ ਹੈ ਜੀ। ਅਗਰ ਤੁਸੀਂ ਆਪਣੇ ਆਰਡਰ ਬਾਰੇ ਡਿਟੇਲਸ ਜਾਣਕਾਰੀ ਲੈਣੀ ਹੈ ਤਾਂ ਸਿਕਸ ਟੂ ਏਟ ਹੰਡਰਡ ਵਾਲੇ 'ਤੇ ਤੁਸੀਂ ਕਰਕੇ ਕਿਤੇ ਵੀ ਨਾਈਨ ਟੂ ਫਾਈਵ ਗੱਲ ਕਰ ਸਕਦੇ ਹੋ। ਇਹਦੇ 'ਤੇ ਤੁਸੀਂ ਮੈਸੇਜ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ। ਸੋ ਥੋੜ੍ਹਾ ਦੇਖ ਲਿਆ ਕਰੋ ਜੀ, ਤੁਹਾਨੂੰ ਜਿਵੇਂ ਵੀ ਠੀਕ ਲੱਗਦਾ। ਸੋ ਬਹੁਤ ਹੀ ਸੋਹਣਾ ਜਿਹਾ ਗ੍ਰੀਨ ਸ਼ੇਡ ਹੈਗਾ ਜੀ, ਇਸ ਤਰ੍ਹਾਂ ਇਹਦੇ ਵਰਕ ਹੋਇਆ ਹੋਇਆ, ਇਸ ਤਰ੍ਹਾਂ ਗਲੇ 'ਤੇ ਐਮਬਰਾਇਡਰੀ ਹੋਈ ਹੋਈ ਹੈ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਜਿਹੜਾ ਸਟੱਫ ਹੈਗਾ ਔਰ ਇਸ ਤਰ੍ਹਾਂ ਇਹਦੇ 'ਤੇ ਵਰਕ ਹੋਇਆ ਹੋਇਆ ਜੀ। ਸੋ ਇਹ ਬਾਟਮ ਹੈ, ਬਾਟਮ ਨੂੰ ਆਪਾਂ ਬਹੁਤ ਹੀ ਸੋਹਣਾ ਜਿਹਾ ਹਾਈਲਾਈਟ ਕੀਤਾ ਹੋਇਆ ਔਰ ਇਹ ਚਨੌਨ ਦਾ ਦੁਪੱਟਾ ਹੈ ਜੀ। ਇਹਦੇ 'ਤੇ ਤੁਸੀਂ ਦੇਖੋ ਕਿ ਲੇਸ ਆਪਾਂ ਕਿੰਨੀ ਪਿਆਰੀ ਲਾਈ ਹੋਈ ਹੈ ਜੀ, ਲੇਸ ਇਸ ਤਰ੍ਹਾਂ ਲੇਸ ਲੱਗੀ ਹੋਈ ਹੈ, ਕਲਰਫੁਲ ਵੀ ਦਿੱਤੀ ਹੋਈ ਹੈ ਔਰ ਦੂਸਰੀ ਵੀ। ਸੋ ਇਹ ਬਾਦਲਾ ਵਰਕ ਦੇ ਵਿੱਚ ਹੈ ਜੀ, ਜਿਹੜਾ ਬਹੁਤ ਹੀ ਸੋਹਣਾ ਪੀਸ ਹੈ। ਸੋ ਇਹ ਲੈਮਨ ਸ਼ੇਡ ਹੈ ਜੀ, ਇਹ ਹੈਂਡ ਪਲੱਸ ਮਸ਼ੀਨ ਐਮਬਰਾਇਡਰੀ ਹੈ। ਸੋ ਪਿੱਛੇ ਆਪਾਂ ਨੀਚੇ ਕੱਟ ਵਰਕ ਦਿੱਤਾ ਹੋਇਆ, ਵਿੱਚ ਸਾਰਾ ਹੈਂਡ ਦੇ ਜਾਲ ਹੈਗਾ ਜੀ। ਸੋ ਇਹ ਇਹ ਵੀ ਤੁਸੀਂ ਫਾਰਮਲ ਸੂਟ ਬਣਦਾ ਹੈਗਾ, ਬਹੁਤ ਹੀ ਸੋਹਣਾ ਸ਼ੇਡ ਹੈ। ਇੱਕ ਤਾਂ ਇਹ ਲੈਮਨ ਤੇ ਵੀ ਬਣਦਾ ਔਰ ਗ੍ਰੀਨ ਲੈਮਨ ਤੇ ਵੀ ਬਣਦਾ, ਉਹਦਾ ਥੋੜ੍ਹਾ ਜਿਹਾ ਡਿਫਰੈਂਟ ਹੈ। ਇਹਦਾ ਜਿਹੜਾ ਕੱਟ ਵਰਕ ਆਪਾਂ ਦੋ ਟਾਈਪ ਨਾਲ ਕਰਦੇ ਹਾਂ ਜੀ, ਇੱਕ ਇਸ ਤਰ੍ਹਾਂ ਕਰਦੇ ਹਾਂ, ਇੱਕ ਥੋੜ੍ਹਾ ਇਸ ਤੋਂ ਡਿਫਰੈਂਟ ਹੈਗਾ। ਸੋ ਇਹ ਬਾਟਮ ਤੇ ਕੱਟ ਵਰਕ ਹੋਇਆ ਹੋਇਆ ਔਰ ਦੁਪੱਟਾ ਇਹਦਾ ਬਹੁਤ ਹੀ ਪਿਆਰਾ ਬਣਿਆ ਹੋਇਆ। ਇਹ ਦੇਖੋ ਜੀ, ਬਹੁਤ ਹੀ ਸੋਹਣੇ ਸੂਟ ਹੈ ਜੀ, ਇਹ ਬਹੁਤ ਹੀ ਹਟ ਕੇ ਡਿਜ਼ਾਈਨਿੰਗ ਹੈ ਜੀ।
ਇਹ ਦੇਖੋ ਜੀ, ਸਾਰੇ ਦੇ ਵਿੱਚ ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਹੋਈ ਹੋਈ ਹੈ। ਸੋ ਬਹੁਤ ਸੋਹਣੇ ਕਲਰ ਚਾਰਟ ਦਿੱਤਾ ਹੋਇਆ ਇਹਦੇ ਵਿੱਚ। ਕਲਰ ਜਿਹੜੇ ਐਮਬ੍ਰੋਇਡਰੀ ਦੇ ਆ, ਸੋਬਰ ਐਂਡ ਸਲੀਕ ਹੈ ਜਿਹੜੇ। ਇਹ ਦੇਖੋ, ਕਲਰ ਹੈ, ਸਿੰਗਲ ਥ੍ਰੈਡ ਐਮਬ੍ਰੋਇਡਰੀ ਹੈ, ਕਿਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ ਬਿਲਕੁਲ, ਔਰ four side heavy cut work ਹੈ ਜੀ। ਸੋ ਇਹ ਸੂਟ ਵੀ ਹੈ ਜਿਹੜਾ ਬਹੁਤ ਹੀ ਪਿਆਰਾ ਬਣਦਾ ਹੈਗਾ। ਸੋ ਇਹ ਸੂਟ ਹੈ ਜੀ ਜਿਹੜਾ, ਇਹ ਆਪਣੇ ਕੋਲੇ ਦੁਪੱਟਾ ਇਹਦਾ ਬਣ ਰਿਹਾ ਹੈਗਾ। ਸੋ ਪਹਿਲਾਂ ਵੀ ਸ਼ਾਇਦ ਤੁਸੀਂ ਦੇਖਿਆ ਹੋਊਗਾ। ਇਹਨੂੰ ਤੁਸੀਂ ਓਨਲੀ ਲੇਸਿਸ ਵਾਲੇ ਦੁਪੱਟੇ ਨਾਲ ਵੀ ਕਰਵਾ ਸਕਦੇ ਹੋ। ਅਗਰ ਵਰਕ ਕਰਵਾਉਣਾ ਤਾਂ ਬਹੁਤ ਹੀ ਸਿੰਪਲ ਸੋਬਰ ਜਿਹਾ ਇਹਦੇ ਨਾਲ ਵਰਕ ਹੁੰਦਾ। ਸੋ ਮੇਰੀਆਂ ਰੀਲਸ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਕੋਲੇ ਕਾਫੀ ਕਲਰਸ ਦੇ ਉੱਪਰ ਬਣਿਆ ਹੋਇਆ। ਦੇਖੋ ਤੁਸੀਂ, ਪੀਟਾ ਵਰਕ ਦੀ ਡਿਜ਼ਾਈਨਿੰਗ ਹੈ ਜੀ, ਪੀਟਾ ਵਿਦ ਮਸ਼ੀਨ ਐਮਬ੍ਰੋਇਡਰੀ ਹੈ, ਇਸ ਤਰ੍ਹਾਂ, ਇਸ ਤਰ੍ਹਾਂ। ਔਰ ਇਹ ਹੈਗਾ ਜੀ ਵਰਕ, ਔਰ ਇਸ ਤਰ੍ਹਾਂ ਬਾਜੂ ਦਾ ਵਰਕ ਹੈ ਜੀ। ਇਹ ਜਾਰਜਟ ਤੇ ਬਣਿਆ ਹੋਇਆ ਜੀ। ਤੁਸੀਂ ਇਹਨੂੰ ਕਿਸੇ ਵੀ ਬਣਾ ਸਕਦੇ ਹੋ, ਸਪੈਸ਼ਲੀ ਅਗਰ ਤੁਸੀਂ ਆਪਣੀਆਂ ਮੰਮੀਆਂ ਲਈ ਬਣਾਉਣਾ ਚਾਹੁੰਦੇ ਹੋ ਤਾਂ ਇਹ ਬੈਸਟ ਸੂਟ ਹੈਗਾ ਜੀ। ਪਾਰਟੀ ਵੇਅਰ ਵੀ ਹੈ ਔਰ ਉਹਨਾਂ ਨੂੰ ਜਿਹੜਾ ਪਾਏ ਤੋਂ ਰਿਲੈਕਸ ਵੀ ਬਹੁਤ ਜ਼ਿਆਦਾ ਫੀਲ ਹੋਊਗਾ। ਸੋ ਬਾਟਮ ਸੇਮ ਹੀ ਬਣਦੀ ਹੈ ਜੀ, ਦੁਪੱਟੇ ਤੇ ਥੋੜਾ ਵਰਕ ਹੈ, ਤੁਸੀਂ ਲੇਸਿਸ ਨਾਲ ਵੀ ਕਰ ਸਕਦੇ ਹੋ। ਸੋ ਇਹ ਹੈਗਾ ਜੀ ਸੂਟ ਪੀਟਾ with kota with machine embroidery with ਮੁਕੈਸ਼। ਮੁਕੈਸ਼ ਹੈ ਜਿਹੜਾ ਇਹ ਹੈਂਡ ਨਾਲ ਲੱਗਦਾ ਹੈਗਾ ਜੀ। ਸੋ ਇਸੇ ਕਰਕੇ ਜਿਹੜੀ ਪ੍ਰਾਈਸ ਹੈ ਥੋੜ੍ਹੀ ਜਿਹੀ ਡਿਫਰੈਂਟ ਹੋ ਜਾਂਦੀ ਹੈ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਗਲੇ ਦੀ ਐਮਬ੍ਰੋਇਡਰੀ ਹੋਈ ਹੋਈ ਹੈ, ਇਸ ਤਰ੍ਹਾਂ ਬਾਜੂ ਦੀ ਐਮਬ੍ਰੋਇਡਰੀ ਹੋਈ ਹੋਈ ਹੈ, ਔਰ ਇਹਦੇ ਦੁਪੱਟੇ ਤੇ ਆਪਾਂ ਸਿੰਪਲ ਹੈ ਜਿਹੜੀ ਪਾਈਪਿੰਗ ਦਿੱਤੀ ਹੋਈ ਹੈ। ਔਰ ਇਹਦਾ ਜਿਹੜਾ ਦੁਪੱਟਾ ਹੈ ਉਹਦੀ ਗ੍ਰੇਸ ਜ਼ਿਆਦਾ ਹੈਗੀ ਜੀ, ਥੋੜਾ ਹੈਵੀ ਦੁਪੱਟਾ ਇਸ ਤਰ੍ਹਾਂ ਜੀ। ਇਹ ਦੇਖੋ, ਵਿੱਚ ਫਲਾਰ ਹੈਗਾ ਸਾਰੇ ਦੇ ਵਿੱਚ ਹੈ ਜਿਹੜਾ ਇਹ ਇਸ ਤਰ੍ਹਾਂ ਕ੍ਰਾਸ ਬਣਿਆ ਹੋਇਆ, ਔਰ ਦੂਸਰੀ ਸਾਈਡ ਵੀ ਇਸ ਤਰ੍ਹਾਂ ਫਲਾਰ ਹੈ। ਸੋ ਬਹੁਤ ਹੀ ਸੋਹਣਾ ਜਿਹੜਾ ਇਹ ਵਰਕ ਹੋਇਆ ਹੋਇਆ ਜੀ, ਬਹੁਤ ਹੀ ਸੋਬਰ ਹੈ ਜੀ। ਇਸੇ ਕਲਰ ਤੇ ਸਾਡੇ ਕੋਲ ਐਕਚੁਅਲੀ ਇਹ ਦਸ ਪੀਸ ਬਣ ਗਏ ਹੋਣੇ ਆ। ਤੁਸੀਂ ਸੇਮ ਵੀ ਕਰ ਸਕਦੇ ਹੋ, ਤੁਸੀਂ ਲਾਈਟ ਕੋਈ ਵੀ ਸ਼ੇਡ ਕਰ ਸਕਦੇ ਹੋ। ਸੋ ਇਹ ਜਿਹੜਾ ਸੂਟ ਹੈਗਾ ਜੀ, ਇਹ ਆਪਾਂ ਕਾਪਰ ਕਲਰ ਤੇ ਹੀ ਮੇਨ ਬਣਾਇਆ ਹੈਗਾ। ਸੋ ਅੱਜ ਆਪਣੇ ਕੋਲੇ ਇਹ ਮਸਟਰਡ ਸ਼ੇਡ ਤੇ ਜਾ ਰਿਹਾ। ਆਪਾਂ ਤੁਹਾਨੂੰ ਮਸਟਰਡ ਸ਼ੇਡ ਦਿਖਾ ਰਹੇ ਹਾਂ। ਬਹੁਤ ਹੀ ਸੋਹਣਾ ਜਿਹੜਾ ਇਹਦੇ ਨਾਲ ਵਰਕ ਹੋਇਆ ਹੋਇਆ। ਇਹ ਦੇਖੋ ਜੀ, ਬਲੂ ਕਲਰ ਦਾ ਇਹਦੇ ਨਾਲ ਕੰਬੀਨੇਸ਼ਨ ਦਿੱਤਾ ਹੋਇਆ। ਸੋ ਉੱਪਰ ਤੱਕ ਇਹਦੇ ਇਸ ਤਰ੍ਹਾਂ ਹੈਗੀ ਹੈ, ਇਸ ਤਰ੍ਹਾਂ ਬਾਜੂ ਦਾ ਵਰਕ ਹੈ, ਤੁਸੀਂ ਦੇਖ ਸਕਦੇ ਹੋ।
ਔਰ ਇਹਦਾ ਦੁਪੱਟਾ ਹੈ ਜੀ, ਬਾਟਮ ਤੇ ਇਸ ਤਰ੍ਹਾਂ ਹੈਗਾ। ਦੁਪੱਟਾ ਚਨੌਨ ਦਾ ਜੀ, ਬਹੁਤ ਹੀ ਸੋਹਣੀ ਲੇਸ ਲੱਗੀ ਹੋਈ ਹੈ। ਇਸ ਤਰ੍ਹਾਂ ਦੇਖ ਸਕਦੇ ਹੋ। ਅਸੀਂ ਜਿਹੜਾ ਵਰਕ ਦੇ ਰਿਕੁਆਇਰਮੈਂਟ ਦੇ ਅਕੋਰਡਿੰਗ ਹੀ ਜਿਹੜਾ ਸੂਟ ਦੇ ਉੱਪਰ ਜਿਹੜੀਆਂ ਲੇਸਿਸ ਵਗੈਰਾ ਦਿੰਦੇ ਹੈਗੇ ਆ। ਸੋ ਜਿਹੜੀ ਇਹ ਉੱਪਰ ਲੇਸ ਲੱਗੀ ਹੈ, ਬਹੁਤ ਹੀ ਤੁਹਾਡੇ ਫੋਲਡ ਦੇ ਨਾਲ ਜਾਣ ਵਾਲੀ ਲੇਸ ਹੈਗੀ ਹੈ। ਸੋ ਇਹ ਇਹ ਨਹੀਂ ਹੈਗਾ ਵੀ ਹਾਰਡ ਜਿਹੀ ਹੋ ਜਾਊਗੀ। ਸੋ ਇਹਦੇ ਨਾਲ ਬਹੁਤ ਹੀ ਸੋਹਣੀ ਲੁੱਕ ਆਈ ਹੈ ਜੀ। ਇਹ ਜਿਵੇਂ ਆਪਾਂ ਥੋੜ੍ਹਾ ਹਟ ਕੇ ਸ਼ੇਡ ਦੇ ਉੱਪਰ ਬਣਵਾਇਆ ਸੀਗਾ, ਸੋ ਉਹਦੇ ਨਾਲ ਇਹਦਾ ਬਹੁਤ ਹੀ ਸੋਹਣੀ ਗ੍ਰੇਸ ਆਈ ਹੈ। ਸੋ ਤੁਸੀਂ ਵੀ ਇਹਨੂੰ ਕਿਸੇ ਹੋਰ ਸ਼ੇਡ ਤੇ ਵੀ ਆਪਾਂ ਟਰਾਈ ਕਰ ਸਕਦੇ ਹਾਂ, ਕਿਉਂਕਿ ਜਿਹੜਾ Hand Work ਹੁੰਦਾ ਜੀ, ਗੋਲਡ ਦਾ ਵਰਕ ਹੈਗਾ, ਇਹ ਸਾਰਿਆਂ ਤੇ ਹੀ ਜਿਹੜਾ ਕੰਫਰਟੇਬਲੀ ਫਿਟ ਬੈਠਦਾ ਹੈਗਾ, ਵੀ ਤੁਸੀਂ ਗ੍ਰੇਸ ਉਹਦੀ ਉਨੀ ਹੀ ਹੁੰਦੀ ਹੈ। ਸੋ ਜੀ, ਉਮੀਦ ਹੈ ਤੁਹਾਨੂੰ ਇਸ ਤਰ੍ਹਾਂ ਦੇ ਸੂਟਸ ਬਹੁਤ ਪਸੰਦ ਆਏ ਹੋਣਗੇ, ਕਿਉਂਕਿ ਸਦਾਬਹਾਰ ਸੂਟਸ ਹੈਗੇ ਆ ਜੀ। ਇਹ ਫੰਕਸ਼ਨ ਤੇ ਵੀ ਪਾਓ ਤੁਸੀਂ ਔਰ ਡੇਲੀ ਵੇਅਰ ਵੀ ਪਾਓ। ਸੋ ਜੀ, ਇਹੋ ਜਿਹੇ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.